ਤੁਹਾਡਾ ਸਾਡੇ ਚੈਨਲ ਦੇ ਵਿੱਚ ਸਵਾਗਤ ਆ। ਤੇ ਰਾਤ ਦੇ 11:53 ਹੋ ਗਏ ਆ ਤੇ 12 ਵਜੇ ਸਾਡੀ ਡਿਊਟੀ ਆ ਤੇ ਅਸੀਂ ਹੁਣ ਚੱਲੇ ਵੀ ਆ ਡਿਊਟੀ ਤੇ ਜੀ। ਅਸੀਂ ਹੁਣ ਜਾਈ ਜਾਂਦੇ ਆ ਜਿਸ ਘਰੇ ਅਖੰਡ ਪਾਠ ਸਾਹਿਬ ਪ੍ਰਕਾਸ਼ ਆ। ਤੇ ਆਹ
ਵੇਖੋ, ਲੰਘਦੇ ਹੀ ਅੱਧੀ ਅੱਧੀ ਰਾਤ ਤੱਕ ਟਰਾਲੇ ਲੈਣੋਂ ਵਾਰ।
ਤੇ ਆਹ ਆ ਗਿਆ ਜੀ ਘਰ, ਜਿਸ ਘਰੇ ਅਖੰਡ ਪਾਠ ਸਾਹਿਬ ਪ੍ਰਕਾਸ਼ ਆ। ਦਿਖਾਉਂਦੇ ਆ ਤੁਹਾਨੂੰ। ਤੇ ਆਪਣੀ ਰੌਲ ਆ ਗਈ ਆ। ਕਰੋ ਤੁਸੀਂ ਵੀ ਦਰਸ਼ਨ ਜੀ। ਸਾਡੇ ਬਾਬਾ ਜੀ ਬੰਨ੍ਹੀ ਜਾਂਦੇ ਆ ਸਾਫਾ, ਵੇਖ ਲਓ।
ਬਿਨਾਂ ਸ਼ੀਸ਼ੇ ਤੋਂ।
ਖਿੱਚੀ ਆਉਂਦੇ ਆ ਕੰਮ ਬਿਨਾਂ ਸ਼ੀਸ਼ੇ ਤੋਂ।
ਹਾਂ ਵੇ, ਆ ਵੇ ਮੇਰੀ ਦੇਖ ਨਹੀਂ ਕੋਈ ਕਰਦਾ।
ਓ ਬੱਲੇ ਬੱਲੇ, ਕਿੱਥੇ ਜਾਣਾ ਬਾਬਾ ਜੀ ਸਾਫਾ ਬੰਨ੍ਹ ਕੇ ਹੁਣ?
ਦੇਗ ਬਣਾਉਣ ਚੱਲੇ ਆ।
ਦੇਗ ਬਣਾਉਣ ਚੱਲੇ ਆ, ਮੁੜ ਕੇ ਫੇਰ ਆਵੋਗੇ?
ਹੋਰ ਤੇਰੇ ਕੋਲ ਦਰਸ਼ਨ ਦੇਵਾਂਗੇ।
ਓ ਬੱਲੇ ਬੱਲੇ।
ਕਥਾ ਕਹਾਣੀਆਂ ਸੁਣਾਵਾਂਗੇ।
ਓ ਬੱਲੇ, ਬਾਏ ਕਰ ਦੋ ਬਾਬਾ ਜੀ ਫਿਰ।
ਬਾਏ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਫਿਰ ਮਿਲਦੇ ਆਂ ਅਗਲੇ ਵਲੌਗ 'ਚ।
ਅਗਲੇ 'ਚ ਨਹੀਂ, ਹੁਣੇ ਹੀ।
ਹੁਣੇ ਹੀ। ਚੰਦ ਮਿੰਟਾਂ ਨੂੰ ਮਿਲਦੇ ਆਂ, ਦੇਗ ਬਣਾ ਆਈਏ।
ਬਾਬਾ ਜੀ, ਜੋਰੇ ਬਾਰੇ ਕੀ ਕਹਿਣਾ ਚਾਹੁੰਦੇ ਆ ਇਹਦੇ ਬਾਰੇ?
ਮਹਾਨ ਹਸਤੀ ਹੈ, ਚੌਲਾਂ ਤੇ ਟੁੱਟ ਕੇ ਪੈਂਦਾ ਹੈ, ਜਿਵੇਂ ਭਈਏ ਨਹੀਂ ਖਾਂਦੇ ਆ।
ਓ ਬੱਲੇ ਬੱਲੇ।
ਚੌਲ ਕੜ੍ਹੀ ਇਹਦੇ ਫੇਵਰਟ ਨੇ। ਜਿੰਨੇ ਵੀ ਪ੍ਰੋਗਰਾਮ ਤੇ ਸੱਦਣਾ, ਪਹਿਲਾਂ ਚੌਲ ਕੜ੍ਹੀ ਬੁੱਕ ਹੋਣੇ ਚਾਹੀਦੇ ਨੇ।
ਹਾਂਜੀ, ਫੇਰ ਦਰਸ਼ਨ ਦੇਣਗੇ।
ਇੰਨੀਆਂ ਕੁ ਗੱਲਾਂ ਕਹਿੰਦਾ ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ, ਸਾਨੂੰ ਬੋਲਣ ਦਾ ਮੌਕਾ ਦਿੱਤਾ।
ਓ ਬੱਲੇ।
ਓਕੇ ਜੀ, ਬਾਏ।
ਹਾਂਜੀ, ਹੁਣ ਆਪਾਂ ਉੱਠ ਖੜ੍ਹੇ ਸੀਗੇ ਤੇ ਡਿਊਟੀ ਲਾ ਕੇ ਉਦੋਂ ਹੀ ਪੈ ਗਏ ਸੀਗੇ। 12 ਤੋਂ 2 ਡਿਊਟੀ ਸੀਗੀ ਆਪਣੀ ਤੇ ਹੁਣ ਉੱਠੇ ਵੇ ਆ। ਤੇ ਇੱਧਰ ਆਪਣੇ ਬਾਈ ਜੀ ਬੰਨ੍ਹੀ ਜਾਂਦੇ ਆ ਦਮਾਲੇ ਤੇ ਰੌਲ ਆ ਇਹਨਾਂ ਦੀ ਹੁਣ 8 ਤੋਂ 10, ਕਰੀ ਜਾਂਦੇ ਆ ਤਿਆਰੀ ਆਪਦੀ। ਇੱਕ ਬਾਬਾ ਜੀ ਤਾਂ ਜਾ ਵੜੇ ਆ ਦੇਗ ਬਣਾਉਣ। ਆ ਸਾਡੇ ਬਾਬਾ ਸ਼ਿੰਟੂ ਜੀ ਰੌਲ ਲਾ ਕੇ ਆ ਗਏ ਆ ਜੀ। ਤੇ ਇੱਧਰ ਸਾਡੇ ਬਾਬਾ ਜੀ ਆ ਵੀ ਰੌਲ ਤੇ ਹੀ ਬੈਠੇ ਸੀਗੇ। ਤੇ ਇੱਧਰ ਸਾਡੇ ਬਾਬਾ ਜੀ ਖੇਡੀ ਜਾਂਦੇ ਗੇਮ।
ਗੇਮ ਖੇਡੀ ਜਾਂਦੇ। ਆਓ ਜੋ ਜਿੰਨੇ ਤਜਰਬਾ ਲੈਣਾ ਗੋਡ ਵਾਰ ਦਾ।
ਤੇ ਕਲਾਸਾਂ ਲਵਾਉਂਦੇ ਆ ਇਹ ਬਾਬਾ ਜੀ, ਕਲਾਸਾਂ ਵੀ ਲਾ ਦਿੰਦੇ ਆ ਗੇਮ ਦੀਆਂ, ਜੇ ਕਿਸੇ ਨੇ ਖੇਡਣੀ ਸਿੱਖਣੀ ਹੋਵੇ।
ਆਉਂਦਾ ਜਸਵੀਰ।
ਕਿੱਥੇ? ਕਰ ਲਾ ਜਿੱਥੇ।
ਤੇ ਨਰ ਮਾਥੈ ਭਾਗ।
ਮਾਇਆ ਮਮਤਾ ਤਜੀ, ਸਭ ਤੇ ਭਇਓ ਉਦਾਸ।
ਕਹੋ ਨਾਨਕ ਸੁਨ ਰੇ ਮਨਾ, ਤੇ ਘਟ ਬ੍ਰਹਮ ਨਿਵਾਸ।
ਪ੍ਰਾਨੀ ਹਉਮੈ ਤਜੀ, ਕਰਤਾ ਰਾਮ ਪਛਾਨ।
ਕਹੋ ਨਾਨਕ ਬਹੁ ਮੁਕਤ ਨਰ, ਇਹ ਮਨ ਸਾਚੀ ਮਾਨ।
ਭੈ ਨਾਸਨ ਦੁਰਮਤ ਹਰਨ, ਕਲ ਮੈਂ ਹਰ ਕੋ ਨਾਮ।
ਨਿਸ ਦਿਨ ਜੋ ਨਾਨਕ ਭਜੈ, ਸਫਲ ਹੋਏ ਤੇ ਕਾਮ।
ਜਿਹ ਗੁਣ ਗੋਬਿੰਦ ਭਜੋ, ਕਰਨ ਸੁਨੋ ਹਰ ਨਾਮ।
ਕਹੋ ਨਾਨਕ ਸੁਨ ਰੇ ਮਨਾ, ਪਰੈ ਨ ਜਮ ਕੈ ਧਾਮ।
ਪ੍ਰਾਨੀ ਮਮਤਾ ਤਜੈ, ਲੋਭ ਮੋਹ ਅਹੰਕਾਰ।
ਕਹੋ ਨਾਨਕ ਆਪਨ ਤਰੈ, ਔਰਨ ਲੇਤ ਉਧਾਰ।
ਸੁਪਨਾ ਅਰ ਪੇਖਣਾ, ਐਸੇ ਜਗ ਕੋ ਜਾਨ।
ਇਨ ਮੈਂ ਕੰਧ ਸਾਚੋ ਨਹੀਂ, ਨਾਨਕ ਬਿਨ ਭਗਵਾਨ।
ਨਿਸ ਦਿਨ ਮਾਇ।
ਹਾਂਜੀ, ਆਹ ਪਿੰਡ ਲਾਲਚੀਆਂ ਦਾ ਗੁਰਦੁਆਰਾ ਸਾਹਿਬ ਆ। ਵੇਖੋ ਕਿੱਡਾ ਘੈਂਟ ਬਣਿਆ ਹੋਇਆ। ਤੇ ਆਹ ਸੱਚਖੰਡ ਸਾਹਿਬ ਆ ਜੀ।
ਤਿਆਰੀ ਜੀ ਜਾਣ ਦੀ।
ਪੀਤਿਆ ਲੈ ਜੀ ਜਾਂਦਾ ਏ ਪਰਨਾ। ਹੋਰ ਜਾਣਾ ਹੀ ਹੈ।
ਬਾਏ ਕਰ ਦਿਓ ਜੀ ਇੱਕ ਵਾਰੀ ਫਿਰ। ਹੁਣ ਕਦੋਂ ਮਿਲਾਂਗੇ ਜੀ?
ਥੋੜੇ ਦਿਨਾਂ ਮਿਲਦੇ ਆ।
ਥੋੜੇ ਦਿਨਾਂ ਨੂੰ ਕਦੋਂ ਜੀ? ਤਾਂ ਵੀ ਕੋਈ।
ਮਈਆਂ ਵਾਲੇ ਮਿਲਦੇ ਆ 10 ਦਿਨਾਂ ਨੂੰ।
ਮਈਆਂ ਵਾਲੇ? ਮਈਆਂ ਵਾਲੇ ਤਾਂ ਯਾਰ ਮੁਸ਼ਕਲ ਆ ਮੇਰਾ।
ਹਾਂ, ਤਾਂ ਜੋਰੇ ਦਾ ਪਰਨਾ ਲੈ ਜਾ।
ਓਕੇ ਜੀ। ਕਮਰਾ ਕਰਤਾ ਜੀ ਆਪਾਂ ਖਾਲੀ ਤੇ ਹੁਣ ਜਾਵਾਂਗੇ ਘਰ ਨੂੰ। ਅੱਜ ਸਮਾਪਤੀ ਹੋ ਗਈ ਹੈ ਜੀ ਅਖੰਡ ਪਾਠ ਸਾਹਿਬ ਦੀ। ਘਰੇ ਜਾ ਕੇ ਮਿਲਦੇ ਹਾਂ ਜੀ। ਮੈਨੂੰ ਹੁਣ ਛੱਡ ਕੇ ਜਾ ਵੜੇ ਆ ਚਾਚਾ ਜੀ ਹੋਰੀਂ ਤੇ ਇਹਨਾਂ ਕੋਲ ਗਿਆ ਸੀਗਾ ਮੈਂ। ਆ ਗਏ ਸੀਗੇ ਪਿੰਡ ਝਾੜੀ ਵਾਲੇ ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਗਰਾਊਂਡ 'ਚ। ਪਿੰਡ ਝਾੜੀ ਵਾਲੇ ਦੇ ਅੱਜ ਸੀਗਾ ਟੂਰਨਾਮੈਂਟ ਤੇ ਉੱਥੇ ਜਾ ਕੇ ਮਿਲਦੇ ਆ ਤੁਹਾਨੂੰ।
ਪਿਆ ਕੱਪ ਕਿਹਨੇ ਜਿੱਤਣਾ, ਲਾ ਕੇ ਡੌਲਿਆਂ ਪੱਟਾਂ ਗੁੱਟਾਂ ਦਾ ਪੂਰਾ ਜ਼ੋਰ ਮਿੱਤਰੋ, ਪੂਰਾ ਜ਼ੋਰ ਮਿੱਤਰੋ। ਗੱਲ ਕਹਿੰਦੇ ਜ਼ੋਰ ਦੀ ਹੈ। ਉਧਰ 4 ਤਰੀਕ ਜਿਹੜਾ ਖੰਜਰਾਂ ਦੇ ਵਿੱਚ ਮੇਲਾ ਹੋਣਾ ਸੀ, ਉਹ ਕਿਸੇ ਕਾਰਨ ਕਰਕੇ ਜਿਹੜਾ ਭਰਾਵਾਂ ਨੇ ਕੈਂਸਲ ਕਰ ਦਿੱਤਾ ਹੈ। ਅਗਲੀਆਂ ਡੇਟਾਂ ਦੱਸੀਆਂ ਜਾਣਗੀਆਂ। ਉਹ ਟੂਰਨਾਮੈਂਟ ਜਿਹੜਾ 4 ਤਰੀਕ ਨੂੰ ਕੈਂਸਲ ਹੈ ਤੇ 4 ਨੂੰ ਗੱਲਾਂ ਜਿਹੜੀਆਂ ਬਈਏਵਾਲ ਦੇ ਕੱਪ ਦੀਆਂ ਹੋਣਗੀਆਂ, ਬਈਏਵਾਲ ਦੇ ਵਿੱਚ ਮੇਲਾ ਖੇਡਿਆ ਜਾਣਾ ਹੈ। ਲਓ ਭਾਊ ਕਹਿੰਦੇ ਵਧਾਈਆਂ ਵਾਲਾ ਤਲਵੰਡੀ ਵਾਲਾ ਤਿਆਰ ਹੈ ਸਰਵੇ ਕਰਨ ਲਈ।
ਲੈ ਵੀ ਮੈਚ ਹੁਣ ਦਰਸ਼ਕ ਵੀਰੋ ਤਿੰਨੇ ਗਰਾਊਂਡਾਂ ਦੇ ਵਿੱਚ ਬਹੁਤ ਚੋਟੀ ਦੇ ਚੱਲ ਪਏ ਆ। ਇੱਧਰ ਇੱਕ ਨੰਬਰ ਗਰਾਊਂਡ ਦੇ ਵਿੱਚ ਉਹ ਕਹਿੰਦੇ ਗਾਣਿਆਂ 'ਚ ਮੁੰਡਿਆਂ ਦਾ ਨਾਂ ਵਗਦਾ ਹੈ। ਇੱਕ ਪਾਸੇ ਬੱਲੂ ਵਾਲਾ ਕਹਿੰਦੇ ਗੋਪਾ ਮੇਰੇ ਮਿੱਤਰੋ, ਸੁਰਿੰਦਰ ਬਾਬੇ ਨੇ ਗਾਣਾ ਗਾਇਆ ਤੇ ਗੱਲਾਂ ਲੱਗੀਆਂ ਟਿਕਾਣੇ ਤੇ ਇਧਰਲੇ ਪਾਸੇ ਜੱਟਾਂ ਦੇ ਹੌਲਦਾਰ ਨੇ ਕੱਲ੍ਹ ਕਹਿੰਦੇ ਧੰਨ ਧੰਨ। ਨਾਲ ਹੀ ਇਧਰਲੇ ਪਾਸੇ ਆਪਣੇ ਬਾਬਾ ਜੀ ਦਾ ਸਨਮਾਨ ਜਿਹੜਾ ਇਸ ਵਾਰ ਜਿੰਨੇ ਵੀ ਸਾਡੇ NRI ਵੀਰ ਹੈ, ਇੱਕ ਸ਼ਾਨਦਾਰ ਜਿਹੜਾ ਮੋਮੈਂਟੋ ਹੈ ਤੇ 11,000 ਦੀ ਨਗਦ ਰਾਸ਼ੀ ਦੇ ਨਾਲ ਸਨਮਾਨ ਬਾਬਾ ਜੀ ਦਾ ਕੀਤਾ ਜਾ ਰਿਹਾ। ਪਹਿਲਾਂ ਤਾੜੀਆਂ ਮਾਰਦੇ ਯਾਰ ਜ਼ੋਰਦਾਰ। ਤੇ ਨਾਲ ਹੀ ਉਧਰ ਸਾਡੇ NRI ਵੀਰ ਕਹਿ ਰਹੇ ਆ ਵੀ ਆਉਂਦੇ ਸਾਲ ਬਾਬਾ ਵਕੀਲ ਸਿੰਘ ਜੀ ਦਾ ਜਿਹੜਾ ਸਨਮਾਨ ਉਹ ਇਲੈਕਟ੍ਰੋਨਿਕ ਜਿਹੜੀ ਸਕੂਟਰੀ ਨਾਲ ਕੀਤਾ ਜਾਊਗਾ। ਤਾੜੀਆਂ ਇੱਕ ਵਾਰੀ ਫੇਰ ਮਾਰ ਦਿਓ ਜ਼ੋਰਦਾਰ ਮੇਰਾ ਵੀਰ। ਬਹੁਤ ਬਹੁਤ ਧੰਨਵਾਦ ਹੈ। NRI ਵੀਰ ਕਹਿੰਦੇ ਵੀ ਆਉਂਦੇ ਸਾਲ ਬਾਬਾ ਜੀ ਦਾ ਸਨਮਾਨ ਆਪਾਂ ਫੇਰ ਵੱਡਾ ਕਰਨਾ ਹੈ। ਬਹੁਤ ਬਹੁਤ ਮੁਬਾਰਕਾਂ।
ਵਾਲੀਬਾਲ ਸ਼ੂਟਿੰਗ ਔਨ ਫਾਇਰ ਆ ਵੀ 2 ਨੰਬਰ ਤੇ।
ਉਹਨਾਂ ਦਾ ਵੀ ਇਸ ਖੇਡ ਟੂਰਨਾਮੈਂਟ ਦੇ ਵਿੱਚ ਧੰਨਵਾਦ ਵੀ ਹੈ ਤੇ ਮੁਬਾਰਕਾਂ ਨੇ, ਸਨਮਾਨ ਜਿਹੜੇ ਵੱਡੇ ਹੈ।
ਵਕੀਲ ਸਿੰਘ ਜੀ ਸਾਡੇ ਬਾਬਾ ਜੀ।
ਨਾਲ ਹੀ ਸਾਡੇ ਬਹੁਤ ਸਤਿਕਾਰਯੋਗ ਗੁਰਮੇਲ ਸਿੰਘ ਜੀ ਮਿਸਤਰੀ ਜੀ, ਉਹਨਾਂ ਵੱਲੋਂ ਵੀ ਬਾਬਾ ਜੀ ਦਾ ਸਨਮਾਨ ਜਿਹੜਾ 2100 ਦੀ ਨਗਦ ਰਾਸ਼ੀ ਨਾਲ ਕੀਤਾ ਜਾ ਰਿਹਾ ਹੈ। ਬਹੁਤ ਬਹੁਤ ਮੁਬਾਰਕਾਂ ਨੇ। 2100 ਦੀ ਨਗਦ ਰਾਸ਼ੀ ਦੇ ਨਾਲ ਬਾਬਾ ਵਕੀਲ ਸਿੰਘ ਜੀ ਹੋਰਾਂ ਦਾ ਸਨਮਾਨ। ਬਹੁਤ ਬਹੁਤ ਮੁਬਾਰਕਾਂ ਨੇ ਬਾਬਾ ਜੀ।